ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇੱਕ ਸਵਾਲ ਕਿਸਾਨ ਵੀਰਾਂ ਦਾ ਕੁਝ ਕੁ ਦਾ ਆਇਆ ਸੀਗਾ ਕਿ ਸਾਡੇ ਜਿਹੜੇ ਝੋਨੇ ਦੇ ਪੱਤੇ ਲਾਲ ਜਾਂ ਪੀਲੇ ਇੱਕਦਮ ਹੋ ਰਹੇ ਆ, ਅਤੇ ਜਾਂ ਇੱਕ ਦੋ ਹੋਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਸੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਰਹੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਹੁਣ ਝੋਨਾ ਤੁਹਾਨੂੰ ਪਤਾ ਕਿ ਪਕਾ ਦੇ ਨੇੜੇ ਜਾ ਰਿਹਾ। ਜੇਕਰ ਤੁਹਾਡਾ ਝੋਨਾ ਜਿਹੜਾ ਉਹ ਮੁੰਜਰਾਂ ਝੁਕੀਆਂ ਹੋਈਆਂ ਨੇ, ਦਾਣੇ ਬਣ ਰਹੇ ਵਿੱਚ, ਦਾਣੇ ਸਖਤ ਹੋਣ ਵਾਲੇ ਪਾਸੇ ਜਾ ਰਹੇ ਆ, ਦਾਣੇ ਰੰਗ ਵਟਾ ਰਹੇ ਆ, ਜੇ ਉਸ ਟਾਈਮ ਦੇ ਉੱਤੇ ਤੁਹਾਡੇ ਝੋਨੇ ਦੇ ਪੱਤੇ ਲਾਲ ਪੀਲੇ ਹੋ ਰਹੇ ਆ, ਉਹ 'ਚ ਕੋਈ ਵੱਡੀ ਗੱਲ ਨਹੀਂ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਕਈ ਕਿਸਾਨ ਵੀਰ ਤਾਂ ਇਸ ਟਾਈਮ ਵੀ ਸਪਰੇਅ ਸਪਰੂ ਕੋਈ ਕਰ ਦਿੰਦੇ ਆ। ਇੱਕ ਅਜੇ ਤਾਪਮਾਨ ਵੀ ਕੋਈ ਡਾਊਨ ਨਹੀਂ ਗਿਆ, ਅੱਜ ਦਾ ਤਾਪਮਾਨ ਵੀ ਥੋੜ੍ਹਾ ਜਿਹਾ ਅਪ ਹੀ ਆ, 37 38 ਦੇ ਨੇੜੇ ਤੁਰਿਆ ਜਾਂਦਾ। ਤਾਂ ਜੋ ਤੁਸੀਂ ਹਿਸਾਬ ਲਾ ਲਓ ਕਿ ਝੋਨਾ ਪਕਾ ਦੇ ਨੇੜੇ ਆ ਅਤੇ ਵੱਡੀ ਉਮਰ 'ਚ ਜਾ ਕੇ ਕੋਈ ਜ਼ਿਆਦਾ ਡੋਜ਼ ਦਵਾਈ ਦੀ ਦਿਓਗੇ ਤਾਂ ਫਿਰ ਸਰੀਰ 'ਤੇ ਅਸਰ ਤਾਂ ਹੋਣਾ ਹੀ ਹੈ, ਕਿਉਂਕਿ ਉਹਦੀ ਮੂਵਮੈਂਟ ਖਾਸ ਤੌਰ 'ਤੇ ਦਵਾਈ ਦੀ ਜ਼ਿਆਦਾ ਮੂਵਮੈਂਟ ਨਹੀਂ ਹੁੰਦੀ ਉੱਥੇ ਹੀ, ਮਤਲਬ ਜਿੱਥੇ ਤੁਸੀਂ ਸਪਰੇਅ ਮਾਰਤੀ ਉੱਥੇ ਹੀ ਉਹਨੇ ਅਸਰ ਪਾ ਦੇਣਾ ਅਤੇ ਉਹਦੇ ਨਾਲ ਜਿਹੜਾ ਹੈਗਾ ਰਿਜ਼ਲਟ ਤੁਹਾਨੂੰ ਇਹੀ ਮਿਲਦਾ ਪੱਤਿਆਂ ਦੇ ਉੱਤੇ, ਕਿਉਂਕਿ ਫਿਰ ਲੀਫ ਸੈਨੀਸੈਂਸ ਵੀ ਜਲਦੀ ਹੋ ਜਾਂਦੀ ਹੈ, ਬੂਟਾ ਉਸ ਚੀਜ਼ ਨੂੰ ਡੀਟੋਕਸੀਫਾਈ ਨਹੀਂ ਕਰ ਪਾਉਂਦਾ। ਕਈ ਵਾਰ ਤਾਂ ਆਪਾਂ ਦਵਾਈਆਂ ਵੀ ਦੋ ਦੋ ਤਿੰਨ ਤਿੰਨ ਪਾ ਦਿੰਦੇ ਹਾਂ, ਉਹਦਾ ਰਿਜ਼ਲਟ ਵੀ ਨਹੀਂ ਪੂਰਾ ਮਿਲਦਾ, ਉਲਟਾ ਜਿਹੜੀ ਟੋਕਸੀਸਿਟੀ ਇਸ ਟਾਈਮ 'ਤੇ ਖਾਸ ਤੌਰ 'ਤੇ ਜਦੋਂ ਝੋਨਾ ਪਕਾ 'ਤੇ ਹੈ, ਟੈਂਪਰੇਚਰ ਅਪ ਆ, ਤਾਂ ਇਹ ਜਿਹੜਾ ਉਹਨੇ ਡਿਸਆਰਡਰ ਦਿਖਾਉਣਾ ਹੀ ਦਿਖਾਉਣਾ। ਇਹ ਤਾਂ ਹੋ ਗਈ ਜਿਹੜੀ ਹੈਗੀ ਆ ਲਾਲ ਪੀਲੇ ਵੈਸੇ ਹੋਣੇ ਪਕਾ ਦੇ ਨੇੜੇ ਜਾ ਕੇ। ਇੱਕ ਹੈਗਾ ਕਿ ਇੱਕ ਤੁਹਾਨੂੰ ਰੋਗ ਹੁਣ ਜਿਹੜਾ ਖਾਸ ਤੌਰ 'ਤੇ ਨਾ ਤਣੇ ਤੋਂ ਲੈ ਕੇ ਤਾਂਹ ਤਾਈਂ ਨਜ਼ਰ ਆਊਗਾ, ਜਿਹੜਾ ਝੋਨਾ ਤੁਹਾਡਾ ਮੁੰਜਰਾਂ ਝੁਕਾਉਣ ਦੇ ਨੇੜੇ ਹੈ ਜਾਂ ਕਿਤੇ ਕਿਤੇ ਕੋਈ ਮੁੰਜਰਾਂ ਨਿਕਲ ਰਹੀਆਂ ਨੇ, ਉੱਥੇ ਵੀ ਨਜ਼ਰ ਆ ਸਕਦਾ। ਇਹਦੇ ਵਿੱਚ ਨਾ ਤਣੇ ਦੇ ਆਲੇ ਦੁਆਲੇ ਤੁਹਾਨੂੰ ਲੰਬੂਤਰੇ ਜਿਹੇ ਅਤੇ ਬੇਤਰਤੀਬੇ ਜਿਹੇ ਨਾ ਕਿਤੇ ਕਿਤੇ ਦਾਗ ਧੱਬੇ ਸਲੇਟੀ ਜਾਂ ਭੂਰੇ ਰੰਗ ਦੇ ਚਟਾਕ ਜਿਹੇ ਨਜ਼ਰ ਆਉਣਗੇ, ਜਿਹੜੇ ਹੌਲੀ ਹੌਲੀ ਵੱਧ ਕੇ ਅਤੇ ਉਹ ਸਾਰਾ ਹੀ ਜਿਹੜੀ ਪੈਪ ਆ ਉਹੀ ਜਿਹੜੀ ਹੈਗੀ ਲਾਲ ਜਿਹੀ ਅਤੇ ਭੂਰੀ ਜਿਹੀ ਹੋ ਜਾਂਦੀ ਹੈ। ਮਤਲਬ ਜਿਹੜਾ ਪੱਤਾ ਤਣੇ ਦੇ ਆਲੇ ਦੁਆਲੇ ਲਪੇਟਿਆ, ਜਿਹਦੇ ਵਿੱਚੋਂ ਮੁੰਜਰ ਬਾਹਰ ਆਉਂਦੀ ਹੈ, ਝੰਡਾ ਪੱਤਾ ਆਪਾਂ ਕਹਿ ਦਈਏ, ਲਾਸਟ ਪੱਤਾ, ਤਾਂ ਉਹ ਜਿਹੜਾ ਹੈਗਾ ਆਸੇ ਪਾਸੇ ਤੋਂ ਉਹਦੇ 'ਚ ਚਟਾਕ ਪੈ ਜਾਂਦੇ ਅਤੇ ਤਣਾ ਸਾਰਾ ਤੁਹਾਡਾ ਭੂਰਾ ਸਲੇਟੀ ਜਿਹੇ ਰੰਗ ਦਾ ਹੋ ਜਾਂਦਾ। ਉਹ 'ਚ ਜੇ ਤਾਂ ਉਹ ਜਮਾਂ ਐਨ ਨਸਾਰਾ ਜਦੋਂ ਹੋਣ ਵਾਲਾ ਉਦੋਂ ਆ ਜੇ, ਤਾਂ ਕਈ ਵਾਰੀ ਜਿਹੜੀ ਨਾਜ਼ੁਕ ਕਰੁੰਬਲ ਆ ਵਿੱਚੋਂ ਨਿਕਲਦੀ ਹੋਈ ਨਹੀਂ ਹੈਗੀ। ਜੇ ਨਿਕਲਦੀ ਆ ਤਾਂ ਮੁੰਜਰ ਜਿਹੜੀ ਹੈਗੀ ਖਾਲੀ ਹੋ ਜਾਂਦੀ, ਦਾਣੇ ਦਾਗੀ ਹੋ ਜਾਂਦੇ, ਡਿਸਕਲਰੇਸ਼ਨ ਹੋ ਜਾਂਦੀ, ਰੋਟਿੰਗ ਹੋ ਜਾਂਦੀ ਹੈ ਸਟੈਮ ਦੀ ਵੀ, ਪੱਤੇ ਦੀ ਵੀ, ਮੁੰਜਰ ਦੀ ਵੀ ਕੁਆਲਿਟੀ ਖਰਾਬ ਹੋ ਜਾਂਦੀ, ਮੁੰਜਰ ਜਿਹੜੀ ਹੈਗੀ ਫੋਕੀ ਰਹਿ ਜਾਂਦੀ ਹੈ। ਇਹ ਰੋਗ ਕਿਸਾਨ ਵੀਰੋ ਇਨਫੈਕਸ਼ਨ ਜਿਹੜੀ ਪਹਿਲਾਂ ਹੁੰਦੀ ਆ ਆਪਾਂ ਨੂੰ, ਪਰ ਹੌਲੀ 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 ਪਤਾ ਲੱਗਦਾ। ਕਈ ਵਾਰੀ ਥੱਲਿਓਂ ਤਣੇ ਦੇ ਦਾਗ ਪੈਣੇ ਸ਼ੁਰੂ ਹੁੰਦੇ, ਹੌਲੀ ਹੌਲੀ ਤਾਂ ਆਉਂਦੇ ਉਹ 10-15 ਦਿਨਾਂ 'ਚ, 20 ਦਿਨ 'ਚ।
ਤਾਂ ਇਹ ਤੁਹਾਨੂੰ ਹੁਣ ਨਜ਼ਰ ਆਉਣ ਲੱਗਣਗੇ। ਇਹ ਜਿਹੜਾ ਸ਼ੀਥ ਰੋਟ ਹੈ, ਤਣੇ ਦੁਆਲੇ ਪੱਤੇ ਦਾ ਗਲਣਾ ਆਪਾਂ ਕਹਿ ਦਿੰਦੇ ਹਾਂ, ਇਹ ਖਾਸ ਤੌਰ 'ਤੇ ਆਉਂਦੀ ਕਿਹੜੀਆਂ ਕੰਡੀਸ਼ਨਾਂ 'ਚ, ਨੋਟ ਕਰ ਲਿਓ ਧਿਆਨ ਨਾਲ। ਜਿੱਥੇ ਯੂਰੀਆ ਵੱਧ ਪਈ ਆ, ਜਿੱਥੇ ਤੁਹਾਡੇ ਪੋਟਾਸ਼ ਦੀ ਘਾਟ ਰਹੀ ਆ, ਪੋਟਾਸ਼ ਨਹੀਂ ਤੁਸੀਂ ਪੂਰੀ ਦਿੱਤੀ ਫਸਲ ਨੂੰ, ਜਿੱਥੇ ਤੁਹਾਡੇ ਜਿੰਕ ਵਾਲੀ ਤੁਸੀਂ ਸਪਰੇਅ ਨਹੀਂ ਕੀਤੀ ਜਾਂ ਜਿੰਕ ਦੀ ਘਾਟ ਤੁਹਾਡੀ ਜ਼ਮੀਨ ਦੇ ਵਿੱਚ ਰਹੀ ਆ, ਇਹਨਾਂ ਕੰਡੀਸ਼ਨਾਂ ਦੇ ਵਿੱਚ ਇਹ ਆ ਸਕਦੀ ਹੈ। ਹਵਾ, ਬਾਕੀ ਜਿਹੜਾ ਹਵਾ ਦੇ ਵਿੱਚ ਹਾਈ ਹਿਊਮਿਡਿਟੀ, ਉੱਚ ਤਾਪਮਾਨ ਅਤੇ ਲਗਾਤਾਰ ਪਾਣੀ ਖੇਤ ਦੇ ਵਿੱਚ ਖੜ੍ਹਾ ਹੋਣਾ, ਪਤਰਾਲ ਜ਼ਿਆਦਾ ਹੋਣਾ, ਯੂਰੀਆ ਪਹਿਲਾਂ, ਉਦੋਂ ਬਾਅਦ ਪਤਰਾਲ ਜਿਵੇਂ ਬਣ ਜਾਂਦਾ, ਹਵਾ ਵਿੱਚ ਦੀ ਕਰੋਸਿੰਗ ਨਹੀਂ ਹੁੰਦੀ, ਇਹ ਸਾਰੇ ਕਾਰਨ ਬਣਦੇ ਤੁਹਾਡੇ ਸ਼ੀਥ ਰੋਟ ਆਉਣ ਦੇ। ਜਿੱਥੇ ਇੱਕ ਵਾਰੀ ਆ ਜੇ, ਇਹ ਜਿਹੜੀ ਸਾਰੋਕਲਾਈਡੀਅਮ ਰਾਈਜ਼ੇ ਹੈ ਜਾਂ ਫਿਊਜ਼ੇਰੀਅਮ ਫਿਊਜ਼ੀਕੋਰਾਈ ਹੈ, ਇਹ ਇਹੋ ਜਿਹੀ ਉੱਲੀ ਆ ਜਿੱਥੇ ਇੱਕ ਵਾਰ ਘਰ ਕਰ ਜਾਂਦੀ ਆ ਤਾਂ ਫਿਰ ਹਰ ਸਾਲ ਇਹ ਆਈ ਜਾਂਦੀ ਆ ਅਤੇ ਇਹ ਜਿਹੜਾ ਹੈਗਾ ਹੌਲੀ ਹੌਲੀ ਝਾੜ 'ਤੇ ਕਾਫੀ ਵੱਡਾ ਪ੍ਰਭਾਵ ਪਾਉਣ ਦਾ ਜਿਹੜੀ ਤਾਕਤ ਵੀ ਰੱਖਦੀ ਹੈਗੀ। ਹਜੇ ਤੱਕ ਚਾਹੇ ਆਪਣੇ ਕੋਈ ਐਡਾ ਪ੍ਰਭਾਵ ਦੇਖਣ ਨੂੰ ਨਹੀਂ ਮਿਲਿਆ, ਪਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਜਿਹੜੀ ਹੈਗੀ 80% ਤਾਈਂ ਵੀ ਝਾੜ ਘਟਾ ਦਿੰਦੀ, ਮੁੰਜਰਾਂ ਖਾਲੀ ਦੀਆਂ ਖਾਲੀ ਰਹਿ ਜਾਂਦੀਆਂ, ਮੁੰਜਰਾਂ ਜਿਹੜੀਆਂ ਗੂੜ੍ਹੇ ਲਾਲ ਤੋਂ ਜਿਹੜੀਆਂ ਜਾਮਣੀ ਭੂਰੀਆਂ ਜਿਹੜੀਆਂ ਹੈਗੀਆਂ ਰੰਗ ਦੀਆਂ ਹੋ ਜਾਂਦੀਆਂ ਨੇ, ਖਾਲੀ ਰਹਿ ਜਾਂਦੀਆਂ, ਦਾਣੇ ਦਾਗੀ ਹੋ ਜਾਂਦੇ ਆ। ਸੋ ਬੇਨਤੀ ਹੈ ਕਿ ਹੁਣ ਕੋਈ ਸਪਰੇਅ ਨਾ ਤੁਸੀਂ ਕਰਨ ਲੱਗ ਪਿਆ ਜੇ, ਹੁਣ ਤੁਸੀਂ ਚਟਾਕ ਹੈ ਜਿਹੜੇ ਉਹ ਨਾ ਤਾਂ ਮਿਟਣੇ ਆ। ਹਾਂ ਠੀਕ ਹੈ, ਜਿੱਥੇ ਤੁਹਾਡੇ ਨਸਾਰਾ ਹੋ ਰਿਹਾ ਜਾਂ ਮੁੰਜਰਾਂ ਲਟਕੀਆਂ, ਉੱਥੇ ਤੁਸੀਂ ਕੰਟਰੋਲ ਵਾਸਤੇ ਜਿਹੜੀ ਇਹਦੀ ਸਪੈਸ਼ਲ ਹੈ ਸ਼ੀਥ ਰੋਟ ਵਾਸਤੇ ਐਪਿਕ ਆ 75 WG Epic ਦਵਾਈ, ਹੈਕਸਾਕੋਨਾਜ਼ੋਲ 26.8 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ, ਉਹ ਤੁਸੀਂ ਟਰਾਈ ਕਰ ਸਕਦੇ। ਪਰ ਜਿਹੜੇ ਦਾਗ ਪੈ ਗਏ ਉਹ ਵਾਪਸ ਨਹੀਂ ਜਾਣਗੇ, ਉਹ ਉਵੇਂ ਹੀ ਰਹਿਣਗੇ। ਅਤੇ ਦੂਸਰਾ ਹੈ ਕਿ ਇਹਦੀ ਜਿਹੜੀ ਪ੍ਰੀਕੌਸ਼ਨ ਵਰਤਣੀ ਆ, ਯੂਰੀਆ ਘੱਟ, ਪੋਟਾਸ਼ ਪੂਰੀ ਡੋਜ਼ 15 ਤੋਂ 20 ਕਿੱਲੋ ਜਿੰਨੀ ਰਿਕਮੈਂਡਡ ਆ, ਜਾਂ ਤੁਸੀਂ ਆਪਦੀ ਮਿੱਟੀ ਪਰਖ ਆਧਾਰ 'ਤੇ ਜਿੰਕ ਤੱਤ ਦੀਆਂ ਘੱਟੋ ਘੱਟ 2 ਸਪਰੇਹਾਂ, ਪਾਣੀ ਲਗਾਤਾਰ ਖੇਤ 'ਚ ਪਾਣੀ ਨਹੀਂ ਖੜ੍ਹਾ ਨਹੀਂ ਰੱਖਣਾ, ਗੋਭ ਟਾਈਮ ਜਿਹੜੀ ਹੈਗੀ ਆ ਤੁਸੀਂ ਐਪਿਕ 75 WG 26.8 gram ਅਤੇ ਦੂਜੀ ਸਪਰੇਅ 15 ਦਿਨਾਂ ਦੇ ਗੈਪ 'ਤੇ ਜੇ ਦਿਓਗੇ, ਜੇ ਤੁਹਾਡੇ ਖੇਤ ਦੇ ਵਿੱਚ ਜਿੱਥੇ ਰੋਗ ਆਉਂਦਾ, ਕਿਉਂਕਿ ਇਹ ਦਾਣੇ ਰਾਹੀਂ ਵੀ ਆਉਂਦਾ, ਬੀਜ ਰਾਹੀਂ ਵੀ ਆਉਂਦਾ, ਏਅਰਬੋਰਨ ਵੀ ਨੇ ਸਪੋਰਸ ਇਹਦੇ, ਅਤੇ ਜਿੱਥੇ ਇੱਕ ਵਾਰ ਜਿਹੜੇ ਖੇਤ 'ਚ ਆ ਜਾਂਦਾ ਉੱਥੋਂ ਜਿਹੜੇ ਇਹਦੇ ਸਪੋਰਸ ਆ ਜਾਂ ਜ਼ਮੀਨ ਦੇ ਵਿੱਚ ਮਿਕਸ ਹੋ ਜਾਂਦੇ। ਦੂਸਰਾ, ਜਦੋਂ ਆਪਾਂ ਪੈਲੀ ਠੰਡੀ ਕਰਦੇ ਹਾਂ ਕਣਕ ਵਾਹ ਕੇ, ਜੇ ਜ਼ਮੀਨ 'ਚ ਸਪੋਰ ਹੈਗੇ ਉਹ ਆਪਾਂ ਮਲਟੀਪਲਾਈ ਕਰ ਰਹੇ ਹੁੰਦੇ ਹਾਂ। ਜ਼ਮੀਨ ਨੂੰ ਸੁੱਕਾ ਪੱਟੋ, ਵੱਡੇ ਵੱਡੇ ਡਲੇ ਬੰਨ੍ਹ ਜ਼ਮੀਨ 'ਚ ਅਤੇ ਫਿਰ ਉਹਨੂੰ ਸੇਕ ਲੱਗੇ ਪੂਰਾ ਘੱਟੋ ਘੱਟ 1.5 ਮਹੀਨਾ, ਅਤੇ ਜਮਾਂ ਝੋਨਾ ਜਦੋਂ ਲਾਉਣ ਦੇ ਨੇੜੇ ਜਾਂਦੇ ਹਾਂ ਉਦੋਂ ਪਾਣੀ ਛੱਡੀਏ, ਉਦੋਂ ਪਹਿਲਾਂ ਪਾਣੀ ਨਾ ਛੱਡਿਆ ਕਰੋ, ਉਹਦੇ ਨਾਲ ਵੀ ਰੋਗ ਜਿਹੜਾ ਹੈਗਾ ਮਲਟੀਪਲਾਈ ਹੁੰਦਾ। ਬਾਕੀ ਹੋਰ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਇਸ ਟਾਈਮ ਹੁਣ ਕੋਈ ਸਪਰੇਅ ਨਾ ਕਰਨ ਲੱਗ ਪਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।